ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਰ ਕਲੈਕਸ਼ਨ ਰੈਡੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸੂਟ ਬਣਿਆ, ਬਲਸ਼ ਪਿੰਕ ਕਲਰ ਦੇ ਉੱਪਰ ਬਣਿਆ, ਕ੍ਰਸ਼ ਕਾਟਨ ਦੇ ਉੱਪਰ ਬਣਿਆ ਇਹ। ਬਾਜੂ ਤੇ ਆਪਾਂ ਔਰਗੰਜਾ ਦਾ ਪੈਚ ਦੇ ਕੇ ਫਿਨਿਸ਼ਿੰਗ ਨਾਲ ਵਰਕ ਕੀਤਾ ਔਰ ਇਹਦੇ ਘੇਰੇ ਤੇ ਵੀ ਔਰਗੰਜਾ ਦਾ ਪੈਚ ਦਿੱਤਾ। ਬਾਟਮ ਦੀ ਮੂਹਰੀ ਤੇ ਆਪਾਂ ਐਂਕਰਿੰਗ ਦਾ ਡਿਜ਼ਾਈਨ ਦਿੱਤਾ ਔਰ ਦੁਪੱਟਾ ਇਹਦੇ ਨਾਲ ਮਸਲੀਨ ਦਾ ਟਾਈ ਐਂਡ ਡਾਈ ਦੁਪੱਟਾ, ਕਲੀਆਂ ਦਿੱਤੀਆਂ ਹੋਈਆਂ ਲੇਸ ਦੀਆਂ। 3700 ਦੀ ਰੇਂਜ ਦੇ ਵਿੱਚ ਇਹ ਸੂਟ ਰੈਡੀ ਹੋਇਆ। ਇਹ ਵਾਲਾ ਸੂਟ, ਸੈਕਿੰਡ ਸੂਟ ਵੀ ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ। ਬਹੁਤ ਪਿਆਰਾ ਨੈਕ ਬਣਿਆ ਇਹਦਾ, ਨੈਕ ਔਰ ਨੀਚੇ ਆਪਾਂ ਬੂਟੀ ਦਾ ਡਿਜ਼ਾਈਨ ਦਿੱਤਾ, ਲੇਸ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਔਰ ਬਹੁਤ ਪਿਆਰਾ ਇਹਦੀ ਵਰਕ ਸਲਵਾਰ ਦੀ ਮੂਹਰੀ ਤੇ ਡਿਜ਼ਾਈਨ ਦਿੱਤਾ। ਇਹ 2500 ਦੀ ਰੇਂਜ ਦੇ ਵਿੱਚ ਸੂਟ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ ਫਾਈਨਲ ਲੁੱਕ ਸੂਟ ਦੀ। ਨੈਕਸਟ ਸੂਟ ਆਪਣੇ ਕੋਲੇ ਸੀ ਗ੍ਰੀਨ ਪੈਰਟ ਕਲਰ ਦੇ ਉੱਪਰ ਬਣਿਆ, ਬਹੁਤ ਪਿਆਰਾ ਸੂਟ ਬਣਿਆ, ਕਾਟਨ ਦੇ ਉੱਪਰ ਬਣਿਆ। ਇਹਦੇ ਉੱਤੇ ਵੀ ਆਪਾਂ ਬਾਜੂ ਦੇ ਉੱਤੇ ਔਰਗੰਜਾ ਦਾ ਪੈਚ ਦਿੱਤਾ ਹੋਇਆ ਔਰ ਸਟ੍ਰੇਟ ਪਾਕਿਸਤਾਨੀ ਬਾਟਮ ਬਣੀ ਹੈ। ਘੇਰੇ ਦੇ ਆਪਾਂ ਕੋਰਨਰ ਰੈਡੀ ਕੀਤੇ ਆ ਔਰਗੰਜਾ ਦਾ ਪੈਚ ਦੇ ਕੇ, ਬਹੁਤ ਪਿਆਰਾ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ। ਸੁਪਰ ਨੈਟ ਦਾ ਆਪਾਂ ਡਬਲ ਡਾਈ ਇਹਦੇ ਨਾਲ ਦੁਪੱਟਾ ਦਿੱਤਾ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹ 2500 ਦੀ ਰੇਂਜ ਦੇ ਵਿੱਚ ਸੂਟ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸੂਟ ਰੈਡੀ ਹੋ ਕੇ ਬਣਿਆ ਇਹ। ਔਰ ਆਪਾਂ ਚੌਕ ਘੇਰੇ ਤੇ ਫਿਨਿਸ਼ਿੰਗ ਲਈ ਲੇਸ ਦਿੱਤੀ ਹੈ। ਇਹਦੇ ਕੋਰਨਰ ਤੇ ਬਹੁਤ ਪਿਆਰੇ ਫਲਾਵਰ ਬਣੇ ਹੋਏ ਆ। ਨੈਕਸਟ ਸੂਟ ਵੀ ਆਪਣੇ ਕੋਲੇ ਕਾਟਨ ਦਾ, ਪਰਪਲ ਕਲਰ ਦੇ ਵਿੱਚ ਹੈ, ਇਹ ਲਵੈਂਡਰ ਪਰਪਲ ਦੇ ਵਿੱਚ ਹੈ। ਥੋੜਾ ਕੈਮਰੇ ਦੇ ਵਿੱਚ ਇਹਦਾ ਕਲਰ ਚੇਂਜ ਆ ਰਿਹਾ। ਬਹੁਤ ਪਿਆਰਾ ਘੇਰੇ ਦੇ ਉੱਤੇ ਬਹੁਤ ਹੀ ਪਿਆਰਾ ਲੇਸ ਔਰ ਵੇਲ ਦਾ ਡਿਜ਼ਾਈਨ ਦਿੱਤਾ ਹੋਇਆ ਆਪਾਂ ਔਰ ਉੱਪਰ ਬੂਟੀ ਦਿੱਤੀ ਹੈ। ਬਾਜੂ ਤੇ ਵੀ ਆਪਾਂ ਉਸੇ ਤਰ੍ਹਾਂ ਵਰਕ ਦਿੱਤਾ ਔਰ ਨੈਕ ਲਾਈਨ ਬਹੁਤ ਪਿਆਰੀ ਬਣੀ ਆ ਔਰ ਇਹਦੀ ਸਲਵਾਰ ਤੇ ਵੀ ਆਪਾਂ ਵਰਕ ਦਿੱਤਾ ਹੋਇਆ ਔਰ ਦੁਪੱਟਾ ਇਹਦੇ ਨਾਲ ਜੂਟ ਦਾ ਟਾਈ ਐਂਡ ਡਾਈ ਦੁਪੱਟਾ ਦੇ ਕੇ ਆਪਾਂ ਫੋਰ ਸਾਈਡ ਲੇਸ ਦਿੱਤੀ ਹੋਈ ਹੈ। ਫਾਈਨਲ ਲੁੱਕ ਸੂਟ ਦੀ ਦੇਖ ਸਕਦੇ ਹੋ ਤੁਸੀਂ। ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ ਤੁਸੀਂ। ਸਾਡੇ ਤੋਂ ਅਨਸਟਿਚ ਸੂਟ ਵੀ ਲੈ ਸਕਦੇ ਹੋ ਤੁਸੀਂ। ਪਰਪਲ ਸੂਟ ਦਾ ਰੇਂਜ 2700 ਰੁਪਏ ਹੈ। ਅੱਗੇ ਆਪਣੇ ਕੋਲੇ ਗ੍ਰੇ ਕਲਰ ਦੇ ਉੱਪਰ ਸੂਟ ਹੈ। ਇਹ ਵੀ ਕਾਟਨ ਦੇ ਉੱਪਰ ਬਣਿਆ ਹੋਇਆ। ਇਹ ਆਰੀ ਵਰਕ ਦੇ ਨਾਲ ਰੈਡੀ ਹੋਇਆ। ਆਪਾਂ ਘੇਰੇ ਤੇ ਪੈਨਲ ਦਿੱਤੇ ਹੋਏ ਆ ਔਰ ਫਲਾਵਰ ਦਿੱਤਾ ਹੋਇਆ। ਇਹਦੀ ਬਾਟਮ ਤੇ ਵੀ ਵਰਕ ਹੈ, ਦੇਖ ਸਕਦੇ ਹੋ ਤੁਸੀਂ।
Tie and dye muslin ਦਾ ਦੁਪੱਟਾ ਇਹਦੇ ਨਾਲ, ਲਾਈਨਿੰਗ, ਫੋਰ ਸਾਈਡ ਆਪਾਂ ਫਿਨਿਸ਼ਿੰਗ ਲਈ ਲੇਸ ਦਿੱਤੀ ਹੈ ਔਰ ਇਹਦੀ ਬਾਜੂ ਤੇ ਵੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਔਰ ਇਹਦੇ ਚੌਕ ਘੇਰੇ ਤੇ ਵੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਆਪਾਂ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਵਿਦ ਸਟਿਚ 3500 ਦੀ ਰੇਂਜ ਦੇ ਵਿੱਚ ਸੂਟ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ। ਨੈਕਸਟ ਸੂਟ ਆਪਣੇ ਕੋਲੇ ਮਸਲੀਨ ਦੇ ਉੱਪਰ ਆ। ਬਹੁਤ ਪਿਆਰੀ ਨੈਕ ਲਾਈਨ ਬਣੀ ਹੋਈ ਹੈ ਇਹਦੀ। ਕਟ ਵਰਕ ਨਾਲ ਆਪਾਂ ਫਲਾਵਰ ਦੇ ਕੇ ਡਿਜ਼ਾਈਨ ਰੈਡੀ ਕੀਤਾ ਇਹਦਾ। ਟਾਈ ਐਂਡ ਡਾਈ ਦੁਪੱਟਾ ਦੇ ਕੇ ਫੋਰ ਸਾਈਡ ਲੇਸ ਦਿੱਤੀ ਹੈ ਔਰ ਇਹਦੇ ਚੌਕ ਘੇਰੇ ਤੇ ਵੀ ਵਰਕ ਆ ਔਰ ਬੈਕ ਦੇ ਇਹਦੇ ਘੇਰੇ ਤੇ ਵੀ ਵਰਕ ਆ। ਬਾਟਮ ਬਹੁਤ ਪਿਆਰੀ ਬਣੀ ਹੋਈ ਹੈ। 3300 ਦੀ ਰੇਂਜ ਦੇ ਵਿੱਚ ਇਹ ਸੂਟ ਬਣਿਆ। ਤੁਸੀਂ ਕਿਸੇ ਵੀ ਕਲਰ ਤੇ ਸਾਡੇ ਤੋਂ ਇਹ ਰੈਡੀ ਕਰਵਾ ਸਕਦੇ ਹੋ। ਇਹ ਮਸਲੀਨ ਦੇ ਉੱਪਰ ਸੂਟ ਬਣਿਆ ਹੋਇਆ। ਇਹ ਸੂਟ ਆਪਣਾ ਕਰੇਪ ਦੇ ਉੱਪਰ ਬਣਿਆ, ਗੁੱਡ ਕੁਆਲਿਟੀ ਦੀ ਕਰੇਪ ਹੈ ਇਹ ਔਰ ਇਹਦੇ ਉੱਤੇ ਵੀ ਆਪਾਂ ਔਰਗੰਜਾ ਦਾ ਪੈਚ ਦਿੱਤਾ, ਬਹੁਤ ਪਿਆਰਾ ਫਿਨਿਸ਼ਿੰਗ ਨਾਲ ਵਰਕ ਕੀਤਾ। ਜੂਟ ਦਾ ਦੁਪੱਟਾ ਦੇ ਕੇ ਆਪਾਂ ਫੋਰ ਸਾਈਡ ਲੇਸ ਦਿੱਤੀ ਹੈ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਨਾਲ ਇਹ ਸੂਟ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਇੱਦਾਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਾਟਨ ਦਾ ਸੂਟ ਹੈ, ਇਹ ਵੀ ਬਹੁਤ ਪਿਆਰਾ ਰੈਡੀ ਹੋਇਆ। ਇਹ 3500 ਦੀ ਰੇਂਜ ਵਿੱਚ ਹੋਇਆ। ਇਹਦੀ ਨੈਕ ਲਾਈਨ ਬਹੁਤ ਪਿਆਰੀ ਬਣੀ ਹੈ। ਇਹਦੀ ਬਾਟਮ ਤੇ ਵੀ ਵਰਕ ਆ ਔਰ ਇਹਦੇ ਨਾਲ ਔਰਗੰਜਾ ਦਾ ਦੁਪੱਟਾ ਦਿੱਤਾ ਆਪਾਂ ਟਾਈ ਐਂਡ ਡਾਈ। ਦੇਖ ਸਕਦੇ ਤੁਸੀਂ, ਬਹੁਤ ਪਿਆਰਾ ਸੂਟ ਬਣਿਆ। ਨੈਕ ਲਾਈਨ ਬਹੁਤ ਫਿਨਿਸ਼ਿੰਗ ਨਾਲ ਰੈਡੀ ਕੀਤੀ ਹੈ। ਤੁਸੀਂ ਸਾਡੇ ਤੋਂ ਆਪਣਾ ਆਰਡਰ ਅਨਸਟਿਚ ਵੀ ਲੈ ਸਕਦੇ ਹੋ। ਅਦਰ ਇਨਫੋਰਮੇਸ਼ਨ ਲਈ ਸਾਨੂੰ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ। Thank you.